ਫਤਿਹਗੜ੍ਹ ਸਾਹਿਬ ਕਬੱਡੀ ਕੱਪ ਦੇ ਵਿੱਚ ਜੱਗੂ ਅਤੇ ਬੁਲਟ ਦੀ ਲੜਾਈ ਕਰਕੇ ਬਹੁਤ ਵੱਡਾ ਨੁਕਸਾਨ ਹੋ ਗਿਆ। ਉੱਥੋਂ ਦੇ ਪ੍ਰਬੰਧਕਾਂ ਨੇ ਦੋ ਕੰਬਾਈਨਾਂ ਦਾ ਐਲਾਨ ਕੀਤਾ ਹੋਇਆ ਸੀ। ਦੋ ਕੰਬਾਈਨਾਂ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ ਦੋਸਤੋ, ਦੋ ਕੰਬਾਈਨਾਂ ਕਿਸੇ ਪਲੇਅਰਾਂ ਨੂੰ ਦੇਣੀਆਂ। ਇਹ ਉਹ ਦੋ ਕੰਬਾਈਨਾਂ ਨੇ ਜੋ ਕਿ ਸਟੇਡੀਅਮ ਦੇ ਵਿੱਚ ਪੁੱਜ ਚੁੱਕੀਆਂ ਸੀ ਕੱਲ੍ਹ ਸ਼ਾਮੀ। ਇਹ ਦੇਣੀਆਂ ਸੀ ਬੈਸਟ ਪਲੇਅਰਾਂ ਨੂੰ। ਲੋਕਾਂ ਦੇ ਵੱਲੋਂ ਉਹੀ ਗੱਲ ਆਖੀ ਜਾ ਰਹੀ ਆ ਵੀ ਦੋ ਬੰਦਿਆਂ ਕਰਕੇ, ਸਿਰਫ ਦੋ ਬੰਦਿਆਂ ਕਰਕੇ ਪੂਰੀ ਕਬੱਡੀ ਜਗਤ ਦੇ ਵਿੱਚ ਲੋਕਾਂ ਦੀ ਬਦਨਾਮੀ ਹੋ ਰਹੀ ਆ ਅਤੇ ਵਿਚਾਰੇ ਜਿਸ ਵੀਰ ਨੇ ਇਹ ਟੂਰਨਾਮੈਂਟ ਕਰਾਇਆ ਸੀ, ਉਹਦਾ ਵੀ ਬਹੁਤ ਦਿਲ ਦੁਖਿਆ ਇਹ ਸਭ ਕੁਝ ਦੇਖ ਕੇ। ਫਿਰ ਉਹਨੇ ਟੂਰਨਾਮੈਂਟ ਹੀ ਕੈਂਸਲ ਕਰ ਦਿੱਤਾ। ਬਾਕੀ ਤੁਸੀਂ ਸਭ ਤੋਂ ਜ਼ਿਆਦਾ ਭਾਗੀ ਕਿਸ ਨੂੰ ਮੰਨਦੇ ਹੋ ਇਸ ਲੜਾਈ ਦੇ ਵਿੱਚ, ਜੱਗੂ ਨੂੰ ਜਾਂ ਫਿਰ ਬੁਲਟ ਨੂੰ? ਲੜਾਈ ਤਾਂ ਖੈਰ ਦੋ ਜਣਿਆਂ ਦੀ ਸੀ, ਪਰ ਮਾਹੌਲ ਸਾਰਿਆਂ ਦਾ ਖਰਾਬ ਕਰਤਾ। ਜਿਹੜੇ ਲੋਕ ਲਾਈਵ ਦੇਖ ਰਹੇ ਸੀ, ਉਹਨਾਂ ਦਾ ਵੀ ਚਾਅ ਮਾਰ ਕੇ ਰੱਖਤਾ। ਨਾਈਕੀ ਦੀ ਮੈਨਸ ਦੀ ਫਲੀਸ ਹੁੱਡੀ ਆ, ਇਸ ਨੂੰ ਜ਼ਰੂਰ ਖਰੀਦੋ, ਬਹੁਤ ਵਧੀਆ ਆ, ਆਪਾਂ ਖੁਦ ਯੂਜ਼ ਕਰਦੇ ਹਾਂ। ਪ੍ਰੋਡਕਟ ਦੇ ਵਿੱਚ ਲਿੰਕ ਆ ਤੇ ਡਿਸਕ੍ਰਿਪਸ਼ਨ 'ਚ।